ਵੀਰ ਮਨਪ੍ਰੀਤ ਢੇਸੀ ਖੇਡ ਮੈਦਾਨ ਦੇ ਵਿੱਚ ਆ ਤੇ ਗਾਖਲਾਂ ਵਾਲਾ ਭਾਈ, ਪਰ ਇਹਦੇ ਜਿੰਨੇ ਕੁ ਟੱਚ ਓਨੇ ਕੁ ਜੱਫੇ, ਜਿੰਨੇ ਕੁ ਟੱਚ ਓਨੇ ਕੁ ਜੱਫੇ। ਦੁਨੀਆ ਗੱਲਾਂ ਕਰਦੀ ਆ ਵੀ ਖਡੂਰ ਸਾਹਿਬ ਦਾ ਸੱਤੂ ਆਪਣੇ ਹਿੱਸੇ ਦੇ ਚਾਰ ਪੰਜ ਪਾਈ ਜਾਂਦਾ, ਚਾਰ ਪੰਜ ਜੱਫੇ ਪਾਈ ਜਾਂਦਾ। ਕਕਰਾਲੀ ਸਾਹਿਬ ਤੇ ਟਰਾਂਸਪੋਰਟ ਦੇ ਕੁਲਵੰਤ ਸਿੰਘ ਜੀ ਢੀਂਡਸਾ, ਜਿੰਦਰ ਸਿੰਘ ਜੀ ਬੁੱਟਰ ਹੋਣਾਂ ਦਾ ਧੰਨਵਾਦ। ਆ ਕੌਣ ਆ? ਇਹ ਲਾਹੌਰੀ ਆ, ਇਹਨੂੰ ਅਲੀ ਵੜੈਚ ਕਹਿੰਦੇ ਆ।
ਗਾ ਚੌੜੀ ਛਾਤੀ ਹੈ ਖਿਲਾਰੀ ਦੇ, ਬੇਲਣੇ ਵਰਗੇ ਪੱਟ ਹੈ ਕਿ ਚੱਕੀਆਂ ਦੇ ਪੁੜਾਂ ਵਰਗੀਆਂ ਹਿੱਕਾਂ, ਜਿਗਰੇ ਗਾਡਰ ਨੇ ਕਿ ਜੂਝ ਜੂਝ ਕੇ ਹੰਧਿਆਂ ਦਾ ਟੱਚ ਕਰਦੇ ਬਾਰਡਰ ਨੇ। ਆਹ ਦੇਵੀ ਦਿਆਲ ਪ੍ਰੀਤਾ ਘੁੱਗਾ ਸ਼ੰਕਰ ਪਿੰਡ ਦਾ ਸੀ ਯਾਦ, ਯਾਦ ਕੋਟਲੀ ਗਾਜਰਾਂ ਵਾਲਾ ਸਿਰੇ ਦੇ ਜੱਫੇ ਲਾਉਂਦਾ ਹੈ। ਇੱਕ ਵਾਰ ਤਾੜੀਆਂ ਮਾਰ।
ਬੋਡੀਆਂ ਨੂੰ ਲਿਸ਼ਕਾ ਕੇ ਦੁਨੀਆ ਪਹੁੰਚੀ ਜਾਂਦੀ ਏ ਦੂਰੋਂ ਨੇੜਿਓਂ ਹੁੰਮ ਹੁਮਾ ਕੇ। ਇਹਦਾ ਗੁੱਟ ਫੜਨਾ ਬਾਹਲਾ ਭੈੜਾ, ਪਰ ਦੋਦੇ ਵਾਲੇ ਦਾ ਲੱਗਿਆ ਪਿਆ ਜ਼ੋਰ। ਨੌਜਵਾਨ ਮੱਲ੍ਹੀ ਵਾਲੇ ਨੇ ਦੋਦੇ ਵਾਲਾ ਫੜ ਲਿਆ। ਲੈ।
ਅਖਲ ਹੋਣਾਂ ਦੀ ਨਾਲ ਦੇਖਦਾ ਮਨਪ੍ਰੀਤ ਢੇਸੀ ਹੋਣਾਂ ਦੀ ਡਿਊਟੀ ਲੱਗੀ ਹੈ ਤੇ ਪੰਜਾਬੀਆਂ ਦਾ ਸੁਲੱਖਣ ਸਿੰਘ, ਹਲਕੇ ਜਿਹੇ ਪੈਰ ਉਖੜੇ ਹੈ, ਹਲਕਾ ਜਿਹਾ ਐਡਵਾਂਟੇਜ ਲੈਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਦੇਖਾਂਗੇ ਵੀ ਤਾੜੀ ਵੱਜੂ ਕਿ ਨਹੀਂ, ਆ ਜੱਫਾ ਲੱਗ ਪਾਊ ਕਿ ਨਹੀਂ। ਪਰਤਿਆ ਦੇਖ ਤੇ ਟੱਕਰ ਜਿਹੜੀ ਹੈ, ਆਹ ਇਸ ਸਮੇਂ ਡਾਇਮੰਡ ਖੇਡ ਕਬੱਡੀ ਦਾ ਹੀਰਾ ਹੈ ਘਾਂਗੇ ਵਾਲਾ ਗੁਰਵਿੰਦਰ ਸਿੰਘ, ਕਹਿੰਦੇ ਮਾਨਸੇ ਇਲਾਕੇ ਤੋਂ ਆਇਆ। ਆਹ ਦੇਖੋ ਸਿੱਖੀ ਸਰੂਪ ਸਾਂਭਿਆ। ਆਹ ਦੇਖਿਓ ਇਸ ਸਮੇਂ ਘਾਂਗੇ ਵਾਲਾ ਜੱਫਾ ਲਾ ਪਾਊ ਕਿ ਨਹੀਂ। ਹੀਰੇ ਨਾਲ ਟੱਕਰ, ਟੱਕਰ ਸਿਰੇ ਦੀ, ਹੰਧੇ ਦੂਰ ਹੋਣਗੇ। ਤਾੜੀ ਬਾਰੇ ਕੀ ਖਿਆਲ ਆ ਫਿਰ? ਆਹ ਸਿਰੇ ਦਾ ਮੈਚ ਤੇ ਅੱਗੇ ਵੱਲ ਵਧਿਆ। ਉਧਰ ਮੌਸਮ ਵੀ ਅੱਜ ਅਨੁਕੂਲ ਹੈ ਖੇਡ ਕਬੱਡੀ ਲਈ, ਪ੍ਰਬੰਧ ਵੀ ਐਨ ਗਹਿ ਗੱਡਵੇਂ ਕੀਤੇ ਗਏ ਆ ਤੇ ਇੱਧਰ ਵੀ ਗਹਿ ਗੱਡਵੀਂ ਕੋਸ਼ਿਸ਼ ਹੋਈ ਹੈ। ਵਸਦੀ ਰਵੇ ਕਬੱਡੀ, ਹੱਸਦੀ ਰਵੇ ਕਬੱਡੀ। ਆਹ ਦੇਖਿਓ ਅੰਬੇ ਦੀ ਟੱਕਰ ਹੋ ਗਈ ਇਸ ਸਮੇਂ ਮਨੀ ਮੱਲੀਆਂ ਵਾਲੇ ਨਾਲ ਮੇਰੇ ਵੀਰਿਓ, ਪਰ ਦੇਖਦੇ ਆ ਵੀ ਇਸ ਸਮੇਂ।